ਅਸੀਂ ਆਪਣੇ ਆਪ ਤੇ ਕੰਮ ਕਰੀਦਾ, ਉਹ ਰਿਜ਼ਲਟ ਨਹੀਂ ਪਤਾ ਹੁੰਦਾ ਕੀ ਨਿਕਲੂਗਾ, ਬਟ ਮਿਹਨਤ ਕਰੀਦੀ ਆਪਣੇ ਆਪ ਤੇ। ਤੇ ਜਦੋਂ ਤੁਸੀਂ ਇਮਾਨਦਾਰੀ ਨਾਲ, ਸੱਚੇ ਦਿਲ ਨਾਲ ਮਿਹਨਤ ਕਰਦੇ ਹੋ ਔਰ ਚੀਜ਼ਾਂ ਦੇ ਵਿੱਚ ਖੁਦ ਇਨਵੋਲਵਮੈਂਟ ਹੁੰਦੀ ਹੈ ਤੁਹਾਡੀ, ਤੇ ਫਿਰ ਮੈਨੂੰ ਲੱਗਦਾ ਫਿਰ ਹੀ ਵਧੀਆ ਰਿਜ਼ਲਟ ਆਉਂਦੇ ਨੇ।
ਸਰੀ ਦੀ ਆਵਾਮ ਕੀ ਕਹਿੰਦੀ ਹੈ, ਉਹਨਾਂ ਨੂੰ ਕਿੱਦਾਂ ਦਾ ਲੱਗਿਆ ਬਲੈਕੀਆ?
ਉਹਨਾਂ ਨੂੰ ਬਹੁਤ ਬਹੁਤ ਵਧੀਆ ਲੱਗਿਆ ਜੀ। ਉਹਨਾਂ ਨੂੰ ਜਦੋਂ ਉਹਨਾਂ ਨੇ ਮੇਰੇ ਨਾਲ, ਕਿਉਂਕਿ ਮੇਰੀ ਪ੍ਰੈਸ ਕਾਨਫਰੰਸ 'ਚ ਵੀ ਗੱਲ ਹੋਈ, ਤਾਂ ਜਿਸ ਵੀ ਮੁੱਦੇ ਬਾਰੇ ਮੈਂ ਉਹਨਾਂ ਨੂੰ ਦੱਸਿਆ ਤਾਂ ਉਹਨਾਂ ਨੇ ਬਹੁਤ ਪਸੰਦ ਕੀਤਾ ਕਿ ਇੱਦਾਂ ਦੀਆਂ ਫਿਲਮਾਂ ਦੀ ਲੋੜ ਹੈ ਸਮਾਜ ਦੇ ਵਿੱਚ।
ਫਿਲਮ ਦੇ ਵਿੱਚ ਤੁਸੀਂ ਵੱਖ-ਵੱਖ ਮੁੱਦਿਆਂ ਨੂੰ ਟੱਚ ਕੀਤਾ ਜੋ ਸਾਡੇ ਪੰਜਾਬ ਦੇ ਨੇ, ਪਰ ਅਸੀਂ ਉਹਦੇ ਬਾਰੇ ਸ਼ਾਇਦ ਡਰ ਦੇ ਮਾਰੇ ਹੀ ਨਹੀਂ ਗੱਲ ਕਰਦੇ, ਕਿਉਂਕਿ ਸਿਸਟਮ ਵੀ ਹੈ ਕਿਤੇ ਨਾ ਕਿਤੇ ਸਾਨੂੰ ਅਸੀਂ ਮਤਲਬ ਇਨਸਿਕਿਉਰ ਫੀਲ ਕਰਦੇ ਹਾਂ। ਪਰ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਵੇਖ ਕੇ ਇਸ ਵਕਤ ਦੇਵ ਦਾ ਦਿਲ ਕੀ ਕਹਿੰਦਾ ਹੈ, ਕਿਉਂਕਿ ਉਹ ਵੀ ਸਾਡਾ ਹੀ ਪੰਜਾਬ ਹੈ?
ਦੇਖੋ, ਬਹੁਤ ਮੰਦਭਾਗਾ ਜੋ ਵੀ ਹੋ ਰਿਹਾ, ਜੋ ਰਾਈਟਸ ਨੇ ਸਾਡੇ ਕਿਸਾਨਾਂ ਦੇ, ਜੋ ਪ੍ਰੋਟੈਸਟ ਕਰ ਰਹੇ ਨੇ, ਤਾਂ ਮੈਨੂੰ ਲੱਗਦਾ ਮਿਲਣੇ ਚਾਹੀਦੇ ਨੇ। ਔਰ ਸੈਕੰਡ ਥਿੰਗ is ਇਹ ਹੈ ਕਿ ਪ੍ਰੋਟੈਸਟ ਕਰਨਾ ਦਾ ਜਿਹੜਾ ਰਾਈਟ ਆ ਉਹ ਸਾਨੂੰ ਸੰਵਿਧਾਨ ਦਿੰਦਾ, ਸੋ ਉਹਦੇ ਬਦਲੇ ਗੋਲੀਆਂ ਨਹੀਂ ਮਿਲਣੀਆਂ ਚਾਹੀਦੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਲੱਗਦਾ ਜਦੋਂ ਅਸੀਂ ਇੱਕ ਬੈਂਚਮਾਰਕ ਜਾਂ ਮਾਸਟਰਪੀਸ ਪੇਸ਼ ਕਰ ਦਿੰਦੇ ਹਾਂ ਸਾਡੇ ਸਿਨੇਮਾ ਦੇ ਵਿੱਚ, ਤੇ ਚੈਲੰਜ ਇਹ ਬਣ ਜਾਂਦਾ ਕਿ ਉਸ ਤੋਂ ਉੱਪਰਲੇ ਲੈਵਲ ਤੇ ਕੀ ਲੈ ਕੇ ਆਉਣਾ ਹੈ। ਪਰ ਟਰਸਟ ਮੀ, ਕੁਝ ਕਲਾਕਾਰ ਇਹੋ ਜਿਹੇ ਹੁੰਦੇ ਨੇ ਔਰ ਆਪਣੇ ਕੰਮ ਨੂੰ ਲੈ ਕੇ ਇੰਨੇ ਕੌਨਫੀਡੈਂਟ ਹੁੰਦੇ ਨੇ ਕਿ ਉਹਨਾਂ ਨੂੰ ਪੂਰਾ ਯਕੀਨ ਹੁੰਦਾ ਕਿ ਜੋ ਵੀ ਆਏਗਾ ਉਹ ਨੈਕਸਟ ਲੈਵਲ ਹੀ ਹੋਏਗਾ। ਸੋ ਬਲੈਕੀਆ 2 ਦਾ ਟ੍ਰੇਲਰ ਹੁਣੇ ਦੇਖਿਆ, ਬਹੁਤ ਕਮਾਲ ਦਾ ਹੈ, ਲੇਕਿਨ ਉਸ ਦੇ ਪਿੱਛੇ ਜੋ ਮਿਹਨਤ ਕੀਤੀ ਗਈ ਹੈ, ਜੋ ਚੈਲੰਜ ਐਕਸੈਪਟ ਕੀਤਾ ਗਿਆ, ਉਹ ਦੇਵ ਵੱਲੋਂ ਹੈ। ਸੋ ਦੇਵ, ਪਹਿਲੇ ਤਾਂ ਸਤਿ ਸ਼੍ਰੀ ਅਕਾਲ ਐਂਡ ਸਵਾਗਤ।
ਸਤਿ ਸ਼੍ਰੀ ਅਕਾਲ ਜੀ, thank you, thank you very much.
ਪਹਿਲਾਂ ਤਾਂ ਟ੍ਰੇਲਰ ਅਸੀਂ ਸਾਰਿਆਂ ਨੇ ਦੇਖਿਆ, ਬਹੁਤ ਕਮਾਲ ਦਾ ਹੈ। ਜਦੋਂ ਦੇਵ ਖੁਦ ਨੂੰ ਵੇਖਦੇ ਹੋ ਕੁਝ ਕੁਝ ਸੈਕਿੰਡਸ ਦੇ ਸੀਨਸ ਤੋਂ ਬਾਅਦ, ਐਡੇ ਸਟਰਗਲ ਤੋਂ ਬਾਅਦ ਅੱਜ ਇਹ ਪ੍ਰੋਪਰ ਵਾਈਬ ਆਈ ਹੈ, ਜਿੱਦਾਂ ਤੁਸੀਂ ਕਿਹਾ ਨਾ ਕਿ ਉਹ ਅਮਿਤਾਭ ਬੱਚਨ ਸਰ ਦਾ ਤੁਸੀਂ ਜ਼ਿਕਰ ਕੀਤਾ ਕਿ ਉਹਨਾਂ ਨੂੰ ਅਸੀਂ ਦੇਖਦੇ ਹੁੰਦੇ ਸੀ, ਸੋ ਖੁਦ ਨੂੰ ਇੱਦਾਂ ਦੇਖਦੇ ਹੋ, ਕਿੱਦਾਂ ਦੀ ਫੀਲ ਆਉਂਦੀ? ਸਾਨੂੰ ਤਾਂ ਬੜਾ ਘੈਂਟ ਲੱਗਦਾ ਵੇਖ ਕੇ।
ਅਸੀਂ ਆਪਣੇ ਆਪ ਤੇ ਕੰਮ ਕਰੀਦਾ, ਉਹ ਰਿਜ਼ਲਟ ਨਹੀਂ ਪਤਾ ਹੁੰਦਾ ਕੀ ਨਿਕਲੂਗਾ, ਬਟ ਮਿਹਨਤ ਕਰੀਦੀ ਆਪਣੇ ਆਪ ਤੇ। ਤੇ ਜਦੋਂ ਤੁਸੀਂ ਇਮਾਨਦਾਰੀ ਨਾਲ, ਸੱਚੇ ਦਿਲ ਨਾਲ ਮਿਹਨਤ ਕਰਦੇ ਹੋ ਔਰ ਚੀਜ਼ਾਂ ਦੇ ਵਿੱਚ ਖੁਦ ਇਨਵੋਲਵਮੈਂਟ ਹੁੰਦੀ ਹੈ ਤੁਹਾਡੀ, ਤੇ ਫਿਰ ਮੈਨੂੰ ਲੱਗਦਾ ਫਿਰ ਹੀ ਵਧੀਆ ਰਿਜ਼ਲਟ ਆਉਂਦੇ ਨੇ। ਬਾਕੀ ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਆ, ਤਾਂ ਮੈਨੂੰ ਵਧੀਆ ਦਿਖਾਉਣ ਦੇ ਵਿੱਚ ਮੇਰੇ ਕੈਮਰਾਮੈਨ ਦਾ ਬਹੁਤ ਹੱਥ ਹੁੰਦਾ, ਮੇਰੇ ਡਾਇਰੈਕਟਰ ਦਾ ਬਹੁਤ ਹੱਥ ਹੁੰਦਾ, ਮੇਰੇ ਮੇਕਅਪ ਆਰਟਿਸਟ ਦਾ ਬਹੁਤ ਹੱਥ ਹੁੰਦਾ। ਸੋ ਮੈਂ ਇਕੱਲਾ ਕਦੇ ਕੁਝ ਨਹੀਂ ਕਰ ਸਕਦਾ, ਇਹ ਪੂਰੀ ਟੀਮ ਹੁੰਦੀ ਹੈ ਮੇਰੇ ਪਿੱਛੇ ਜਿਹੜੀ ਮੈਨੂੰ ਪਰਦੇ ਤੇ ਇਸ ਤਰ੍ਹਾਂ ਦਾ ਦਿਖਾਉਂਦੀ ਹੈ।
ਪਰ ਬਲੈਕੀਆ ਦਾ ਕੀ ਕਿੱਦਾਂ ਦਾ, ਆਵਾਮ ਕੀ ਕਹਿੰਦੀ ਹੈ, ਸਰੀ ਦੀ ਆਵਾਮ ਕੀ ਕਹਿੰਦੀ ਹੈ, ਉਹਨਾਂ ਨੂੰ ਕਿੱਦਾਂ ਦਾ ਲੱਗਿਆ ਬਲੈਕੀਆ?
ਉਹਨਾਂ ਨੂੰ ਬਹੁਤ ਬਹੁਤ ਵਧੀਆ ਲੱਗਿਆ ਜੀ। ਉਹਨਾਂ ਨੂੰ ਜਦੋਂ ਉਹਨਾਂ ਨੇ ਮੇਰੇ ਨਾਲ, ਕਿਉਂਕਿ ਮੇਰੀ ਪ੍ਰੈਸ ਕਾਨਫਰੰਸ 'ਚ ਵੀ ਗੱਲ ਹੋਈ, ਤਾਂ ਜਿਸ ਵੀ ਮੁੱਦੇ ਬਾਰੇ ਮੈਂ ਉਹਨਾਂ ਨੂੰ ਦੱਸਿਆ ਤਾਂ ਉਹਨਾਂ ਨੇ ਬਹੁਤ ਪਸੰਦ ਕੀਤਾ ਕਿ ਇੱਦਾਂ ਦੀਆਂ ਫਿਲਮਾਂ ਦੀ ਲੋੜ ਹੈ ਸਮਾਜ ਦੇ ਵਿੱਚ। ਔਰ ਜਦੋਂ ਤੁਸੀਂ ਕੋਈ ਕੰਟੈਂਟ ਲੈ ਕੇ ਆਉਂਦੇ, ਜਿੰਨੇ ਵੀ ਸਾਡੇ NRI ਭਰਾ ਨੇ ਜਾਂ ਜਿਹੜੇ ਉੱਥੇ ਬੈਠੇ ਨੇ, ਉਹ ਬਹੁਤ ਪਸੰਦ ਕਰਦੇ ਆ ਜਦੋਂ ਪੰਜਾਬ ਦੀ ਗੱਲ ਹੁੰਦੀ ਹੈ।
ਜੀ, ਪੰਜਾਬੀ, ਯੈਸ। ਤੁਹਾਡਾ ਐਕਸ਼ਨ ਬਿਲਕੁਲ ਜਾਇਜ਼ ਹੈ ਕਿ ਤੁਸੀਂ ਮਤਲਬ ਲੈ ਕੇ ਆਏ ਹੋ ਐਕਸ਼ਨ, ਔਰ ਇਸ ਫਿਲਮ ਦਾ ਐਕਸ਼ਨ ਅਸੀਂ ਅੱਖੀਂ ਵੇਖਿਆ ਸੀ, ਔਨ ਲੋਕੇਸ਼ਨ ਵੀ ਆਏ ਸੀ, ਬਹੁਤ ਬਾਕਮਾਲ ਔਰ ਬਹੁਤ ਜ਼ਿਆਦਾ ਤੁਹਾਡੇ ਲਈ ਡੇਅਰਿੰਗ ਸੀਗਾ ਔਰ ਖਤਰਨਾਕ ਵੀ ਸੀਗਾ। ਬਟ ਦੇਵ, ਜਦੋਂ ਤੁਸੀਂ ਇੱਕ ਫਿਲਮ ਸੈੱਟ ਕਰ ਚੁੱਕੇ ਹੋ ਵਿਚ is Blackia, Punjabi cinema ਦਾ ਇਤਿਹਾਸ ਇਹ ਕਹਿੰਦਾ ਹੈ ਵੀ ਜਦੋਂ ਫਰੈਂਚਾਈਜ਼ੀਜ਼ ਸ਼ੁਰੂ ਹੋ ਜਾਂਦੀਆਂ ਨੇ ਨਾ, ਤੇ ਉਹ ਗੱਲ ਉਹੀ ਰਹਿੰਦੀ, ਪਹਿਲੀ ਵਾਲੀ ਗੱਲ ਨਹੀਂ ਬਣੀ, ਹੈ ਨਾ? ਸੋ ਇਹਦੇ ਲਈ ਤਾਂ ਤੁਹਾਡਾ ਪ੍ਰੋਸੈਸ ਔਰ ਤੁਹਾਡੀ ਮਿਹਨਤ, ਆਈ ਮੀਨ, ਸਾਲਾਂ ਦੀ ਹੈ।
ਇਹ ਆਪਾਂ ਵੀ, ਮੈਂ ਖੁਦ ਕਹਿੰਦਾ ਰਿਹਾ, ਜਿਵੇਂ ਮੈਂ KGF ਦੇਖੀ, ਮੈਨੂੰ ਲੱਗਿਆ ਕਿ ਯਾਰ ਪਹਿਲੀ ਜ਼ਿਆਦਾ ਵਧੀਆ ਸੀਗੀ, ਦੂਜੀ ਨਹੀਂ ਵਧੀਆ। ਹੋਰ ਬਹੁਤ ਸਾਰੀਆਂ ਫਿਲਮਾਂ ਦੀ ਐਗਜ਼ਾਮਪਲ ਹੈਗੀ ਆ ਆਪਣੇ ਅੱਗੇ। ਸਾਡੇ ਦਿਮਾਗ ਦੇ ਵਿੱਚ ਸੀਗਾ ਕਿ ਯਾਰ ਆਪਾਂ ਫਿਲਮ ਨੂੰ ਇਹਨੂੰ ਬਣਾਈਏ ਕਿ ਲੋਕ ਇਹ ਨਾ ਕਹਿਣ ਕਿ ਯਾਰ ਪਹਿਲੀ ਵਾਲੀ ਜ਼ਿਆਦਾ ਵਧੀਆ ਸੀਗੀ।
ਸੋ ਇਹਨੂੰ ਕੋਸ਼ਿਸ਼ ਅਸੀਂ ਇਹ ਕਰਕੇ ਫਿਲਮ ਬਣਾਈ ਹੈ ਕਿ ਲੋਕ ਕਹਿਣ ਯਾਰ ਆਹ ਦੂਜੀ ਵਾਲੀ ਜ਼ਿਆਦਾ ਵਧੀਆ। ਹੁਣ ਕਿੰਨੇ ਕੁ ਸਫਲ ਹੋਏ ਆ, ਕਿੰਨੇ ਕੁ ਨਹੀਂ, ਇਹ ਤੁਸੀਂ ਦੱਸੋਗੇ 8 ਮਾਰਚ ਨੂੰ ਤੁਹਾਨੂੰ ਵੀ ਕਿਵੇਂ ਦੀ ਫਿਲਮ ਬਣੀ ਹੈ। ਪਰ ਸਾਡੀ ਸੋਚ ਪਿੱਛੇ ਇਹੀ ਸੀ ਕਿ ਅਸੀਂ ਇਹਨੂੰ ਪਹਿਲੀ ਤੋਂ ਵਧੀਆ ਬਣਾਈਏ।
ਇੱਕ ਬਹੁਤ ਅਹਿਮ ਸਵਾਲ ਦੇਵ, ਇਸ ਫਿਲਮ ਦੇ ਵਿੱਚ ਤੁਸੀਂ ਵੱਖ-ਵੱਖ ਮੁੱਦਿਆਂ ਨੂੰ ਟੱਚ ਕੀਤਾ ਜੋ ਸਾਡੇ ਪੰਜਾਬ ਦੇ ਨੇ, ਪਰ ਅਸੀਂ ਉਹਦੇ ਬਾਰੇ ਸ਼ਾਇਦ ਡਰਦੇ ਮਾਰੇ ਹੀ ਨਹੀਂ ਗੱਲ ਕਰਦੇ, ਕਿਉਂਕਿ ਸਿਸਟਮ ਵੀ ਹੈ ਕਿਤੇ ਨਾ ਕਿਤੇ ਸਾਨੂੰ ਅਸੀਂ ਮਤਲਬ ਇਨਸਿਕਿਉਰ ਫੀਲ ਕਰਦੇ ਹਾਂ। ਪਰ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਵੇਖ ਕੇ ਇਸ ਵਕਤ ਦੇਵ ਦਾ ਦਿਲ ਕੀ ਕਹਿੰਦਾ ਹੈ, ਕਿਉਂਕਿ ਉਹ ਵੀ ਸਾਡਾ ਹੀ ਪੰਜਾਬ ਹੈ?
ਦੇਖੋ, ਬਹੁਤ ਮੰਦਭਾਗਾ ਜੋ ਵੀ ਹੋ ਰਿਹਾ, ਜੋ ਰਾਈਟਸ ਨੇ ਸਾਡੇ ਕਿਸਾਨਾਂ ਦੇ, ਜੋ ਪ੍ਰੋਟੈਸਟ ਕਰ ਰਹੇ ਨੇ, ਤਾਂ ਮੈਨੂੰ ਲੱਗਦਾ ਮਿਲਣੇ ਚਾਹੀਦੇ ਨੇ। ਔਰ ਸੈਕੰਡ ਥਿੰਗ is ਇਹ ਹੈ ਕਿ ਪ੍ਰੋਟੈਸਟ ਕਰਨਾ ਦਾ ਜਿਹੜਾ ਰਾਈਟ ਆ, ਉਹ ਸਾਨੂੰ ਸੰਵਿਧਾਨ ਦਿੰਦਾ, ਸੋ ਉਹਦੇ ਬਦਲੇ ਗੋਲੀਆਂ ਨਹੀਂ ਮਿਲਣੀਆਂ ਚਾਹੀਦੀਆਂ। ਠੀਕ ਹੈ, ਤੁਸੀਂ ਹੋਰ ਤਰੀਕੇ ਬਹੁਤ ਨੇ, ਰੋਕ ਸਕਦੇ ਹੋ ਚੀਜ਼ਾਂ ਨੂੰ। ਚਲੋ ਸਰਕਾਰ ਦਾ ਇੱਕ ਆਪਣਾ ਤਰੀਕਾ ਹੁੰਦਾ ਚੀਜ਼ਾਂ ਨੂੰ ਟੈਕਲ, ਪਰ ਪ੍ਰੋਟੈਸਟ ਕਰਨਾ ਸਾਡਾ ਅਧਿਕਾਰ ਹੈ। ਜੇ ਸਾਨੂੰ ਲੱਗਦਾ ਕਿ ਸਾਡੇ ਰਾਈਟ ਗੌਰਮੈਂਟ ਨੇ ਮੰਨੇ ਸੀਗੇ ਕਿ ਸਾਨੂੰ ਮਿਲਣੇ ਚਾਹੀਦੇ ਨੇ, ਤਾਂ ਫਿਰ ਉਹ ਦੇਣੇ ਵੀ ਚਾਹੀਦੇ ਨੇ। ਉਹ ਸਿਰਫ ਬੋਲ ਕੇ ਜ਼ੁਬਾਨੀ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਅਮਲ 'ਚ ਲਿਆਉਣਾ ਚਾਹੀਦਾ।
ਬਿਲਕੁਲ। ਇੱਕ ਬਹੁਤ ਅਹਿਮ ਸਵਾਲ ਦੇਵ, ਯੂਜੂਅਲੀ ਅਸੀਂ ਦੇਖਦੇ ਹਾਂ ਜੋ ਪੁਰਾਣੇ ਖੁੰਡ ਨੇ, ਜਿਨ੍ਹਾਂ ਨੇ ਇੱਕ ਟਾਈਮ ਤੇ ਸਿੱਕਾ ਮਨਵਾਇਆ ਹੈ ਨਾ ਮਾਡਲਿੰਗ ਦੇ ਵਿੱਚ ਕਹਿ ਲਓ, ਉਹ ਅੱਜ ਉਹਨਾਂ ਦੀ ਬਾਂਹ ਫੜਨ ਵਾਲੇ ਬੜੇ ਘੱਟ ਲੋਕ ਨੇ, ਜਾਂ ਕਹਿ ਲਓ ਕਿ ਉਹਨਾਂ ਨੂੰ ਡੋਮੀਨੈਂਸ ਜ਼ਿਆਦਾ ਮਿਲ ਰਹੀ ਹੈ। ਪਿਛਲੀ ਫਿਲਮ DSP ਦੇ ਵਿੱਚ ਤੁਸੀਂ ਅਮਨ ਧਾਲੀਵਾਲ ਨੂੰ ਲਿਆ ਸੀ, ਇਸ ਦੇ ਵਿੱਚ ਦਕਸ਼ ਹੈ। ਸੋ ਮੈਂ ਹਮੇਸ਼ਾ ਨੋਟਿਸ ਕਰਦੀ ਹਾਂ ਕਿ ਤੁਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹੋ ਸਭ ਦੀ ਬਾਂਹ ਫੜੀ ਜਾਵੇ ਤੇ ਪੁਰਾਣੇ ਕਲਾਕਾਰਾਂ ਨੂੰ ਵੀ ਫਰੰਟ ਤੇ ਲੈ ਕੇ ਆਇਆ ਜਾਵੇ।
ਬਿਲਕੁਲ, ਦੇਖੋ, ਡਿਜ਼ਰਵ ਕਰਦੇ ਨੇ ਜਿਹੜੇ ਚੰਗੇ ਚਿਹਰੇ ਸਾਡੇ। ਕਈ ਬੰਬੇ 'ਚ ਕੰਮ ਕਰਦੇ ਨੇ ਜਾਂ ਉਹਨਾਂ ਨੂੰ ਬੰਬੇ 'ਚ ਕੰਮ ਓਨਾ ਨਹੀਂ ਮਿਲਦਾ, ਬਟ ਉਹ ਜਦੋਂ ਵੀ ਆਉਂਦੇ ਨੇ ਪਰਦੇ ਤਾਂ ਆਪਣੀ ਛਾਪ ਛੱਡ ਕੇ ਜਾਂਦੇ ਨੇ। ਸੋ ਉਹਨਾਂ ਬੰਦਿਆਂ ਨੂੰ ਸਾਡੇ ਹੁਣ ਪੰਜਾਬੀ ਇੰਡਸਟਰੀ ਦੇ ਵਿੱਚ ਇੰਨਾ ਕੰਮ ਹੋ ਰਿਹਾ ਕਿ ਉਹਨਾਂ ਬੰਦਿਆਂ ਨੂੰ ਜ਼ਰੂਰ ਲੈ ਕੇ ਆਉਣਾ ਚਾਹੀਦਾ। ਹੁਣ ਦਕਸ਼ ਲਈ ਮੈਂ ਹੋਰ ਵੀ ਫਿਲਮਾਂ ਅਸੀਂ ਕਰਾਂਗੇ ਇਕੱਠੇ, ਕਿਉਂਕਿ ਭਰਾ ਵੀ ਬਹੁਤ ਚੰਗਾ ਉਹ ਔਰ ਐਕਟਰ ਖਾਸ ਕਰਕੇ ਬਹੁਤ ਚੰਗਾ, ਤਾਂ ਜ਼ਰੂਰ ਕਰਨਾ ਚਾਹੀਦਾ। ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਵੀ ਚੰਗੇ ਆਰਟਿਸਟ ਜਿਹੜੇ ਹੈਗੇ ਨੇ, ਉਹਨਾਂ ਨੂੰ ਅੱਗੇ ਲਿਆਇਆ ਜਾਵੇ।
ਪਰ ਦੇਵ ਦੀ ਦੌੜ ਹੁਣ ਇਕੱਲੇ ਹੋ ਗਈ ਹੈ, ਜਿੰਨੀ ਉੱਪਰ ਜਾ ਰਹੇ ਹੋ ਉੱਦਾਂ ਹੀ ਅਸੀਂ ਦੇਖ ਰਹੇ ਹਾਂ ਕਿ ਆਪਣੀ ਵੱਖਰੀ ਦੌੜ 'ਚ ਹੋ ਗਏ ਹੋ, ਸਾਰੇ ਖਿੰਡਦੇ ਜਾ ਰਹੇ ਨੇ ਹੌਲੀ ਹੌਲੀ।
ਨਹੀਂ, ਮੈਂ ਤਾਂ ਕਿਸੇ ਨੂੰ ਨਹੀਂ ਖਿੰਡਾ ਰਿਹਾ। ਮੇਰਾ ਤਾਂ ਇਹ ਹੈ ਜੀ ਕਿ ਮੈਂ ਬਸ ਆਪਣਾ ਕੰਮ ਕਰਦਾ ਰਹਾਂ। ਮੇਰਾ ਮਤਲਬ ਹੀ ਆਪਣੇ ਕੰਮ ਨਾਲ ਹੁੰਦਾ ਕਿ ਮੈਂ ਨਾ ਕਿਸੇ ਦੇ ਕੰਮ 'ਚ ਕਿੰਤੂ ਪਰੰਤੂ ਕਰਦਾ, ਨਾ ਕਿਸੇ ਨੂੰ ਬੋਲਦਾ। ਮੇਰਾ ਮਤਲਬ ਸਿਰਫ ਹੁੰਦਾ ਕਿ ਮੈਂ ਆਪਣਾ ਕੰਮ ਕਰਦਾ ਜਾਵਾਂ, ਆਪਣੇ ਕੰਮ ਤੇ ਫੋਕਸ ਰੱਖਾਂ। ਹੋਰ ਕਿਸੇ ਦਾ ਇੱਧਰ ਕੋਈ ਕੌਣ ਬੋਲ ਰਿਹਾ, ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਮੇਰਾ ਕੋਈ ਲੈਣਾ ਦੇਣਾ ਨਹੀਂ ਹੁੰਦਾ ਉਹਦੇ ਨਾਲ।
ਜੀ, so all the very best, ਬਹੁਤ ਸਤਿਕਾਰ ਹਰ ਵਾਰ ਦੀ ਤਰ੍ਹਾਂ ਔਰ ਬਹੁਤ ਸਾਰਾ ਪਿਆਰ Dev, all the best.
Thank you, thank you Kamini ji, thank you, thank you.
Thank you, thank you.